ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੰਢਿਆਂ ਦੇ ਤੇ ਪਾਲਕ ਦੇ ਪਕੌੜੇ ਬਣਾਵਾਂਗੇ, ਬਹੁਤ ਵਧੀਆ ਕਰਾਰੇ। ਤੇ ਇਹਨਾਂ ਨੂੰ ਆਪਾਂ, ਇਹ ਪਾਲਕ ਆਪਾਂ ਘਰੋਂ ਤੋੜਿਆ ਹੋਇਆ ਤੇ ਆਪਾਂ ਚੀਰ ਆਹ ਤੋੜ ਕੇ ਧੋ ਲਿਆ ਇਹ, ਤੇ ਆਪਾਂ ਹੁਣ ਗੰਢੇ ਚੀਰਾਂਗੇ। ਪਹਿਲਾਂ ਆਪਾਂ ਛਿੱਲ ਲਾਂਗੇ ਸਾਰਿਆਂ ਨੂੰ, ਫਿਰ ਆਪਾਂ ਬਾਅਦ ਚ ਚੀਰਾਂਗੇ। ਇਸ ਤਰ੍ਹਾਂ ਛਿੱਲ ਲਾਂਗੇ। ਤੁਸੀਂ ਕਹਿੰਦੇ ਹੁੰਦੇ ਹੋ ਕਮੈਂਟ ਕਰਕੇ ਵੀ ਮਾਤਾ ਤੂੰ ਹੱਥ ਨਹੀਂ ਧੋਂਦੀ, ਤੇ ਮੈਂ ਜਦੋਂ ਵੀਡੀਓ ਬਣਾਉਣ ਲੱਗਦੀ ਆ ਉਦੋਂ ਅਸੀਂ ਵੀਡੀਓ ਨਹੀਂ ਬਣਾਉਂਦੇ, ਉਦੋਂ ਹੱਥ ਧੋਣੀ ਹੈ, ਨਲਕੇ ਤੇ ਸਵਾਰ ਕੇ ਸਾਬਣ ਨਾਲ ਲਾ ਕੇ ਧੋ ਕੇ ਲਿਆਉਣੀ ਹੁੰਦੀ ਹੱਥ। ਹੱਥ ਤਾਂ ਮੈਂ ਸਾਫ਼ ਕਰਦੀ ਹੁੰਦੀ ਏ, ਹੱਥ ਧੋਤੇ ਬਿਨਾਂ ਤਾਂ ਚਾਹੀਦੀ ਨਹੀਂ ਬਣਾਉਣੀ। ਫਿਰ ਜਦੋਂ ਹੱਥ ਧੋ ਕੇ ਸਵਾਰ ਕੇ ਆਉਣੀ ਹੈ ਤੇ ਫੇਰ ਹੀ ਕਿਸੇ ਚੀਜ਼ ਨੂੰ ਹੱਥ ਲਾਉਣੇ ਹੈ, ਓਨਾ ਚਿਰ ਕਿਸੇ ਚੀਜ਼ ਨੂੰ ਹੱਥ ਨਹੀਂ ਮੈਂ ਲਾਉਂਦੀ। ਪਾਲਕ ਵੀ ਆਪਾਂ ਚੰਗੀ ਤਰ੍ਹਾਂ ਨਲਕੇ ਤੇ ਧੋ ਕੇ ਲਿਆਂਦਾ, ਮੈਂ ਹੱਥ ਵੀ ਸਵਾਰ ਕੇ ਧੋ ਕੇ ਲਿਆਈ ਆ ਤੇ ਫੇਰ ਹੀ ਵੀਡੀਓ ਬਣਾਉਣ ਲੱਗੇ ਆ। ਪਹਿਲਾਂ ਚੁੱਲ੍ਹੇ 'ਚ ਗੋਹੇ ਗਾਏ ਪਹਿਲਾਂ ਮੈਂ ਲਾ ਦਿੰਨੀ ਹੁੰਨੀ ਐ, ਤੇ ਵੀ ਪਿੱਛੋਂ ਫੇਰ ਮੈਂ ਹੱਥ ਧੋਣੀ ਐ। ਹੁਣ ਆਪਾਂ ਗੰਢੇ ਚੀਰਾਂਗੇ, ਇਸ ਤਰ੍ਹਾਂ ਚੀਰਾਂਗੇ ਲੰਮੇ ਲੰਮੇ। ਲਓ ਆਪਾਂ ਗੰਢੇ ਚੀਰ ਲਏ ਤੇ ਹੁਣ ਆਪਾਂ ਪਾਲਕ ਵੀ ਚੀਰਾਂਗੇ, ਗੰਢਿਆਂ ਦੇ ਵਿੱਚੇ ਚੀਰ ਲਾਂਗੇ ਪਾਲਕ।
ਸਾਰਾ ਪਾਲਕ ਇਸੇ ਤਰ੍ਹਾਂ ਚੀਰ ਲਾਂਗੇ। ਉਹ ਪਾਲਕ ਵੀ ਚੀਰ ਲਈ ਤੇ ਹੁਣ ਆਪਾਂ ਬੇਸਣ 'ਚ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਜੀਰਾ ਪਾਵਾਂਗੇ, ਇੰਨਾ ਕੁ ਜੀਰਾ ਪਾਵਾਂਗੇ। ਇਹਨੂੰ ਆਪਾਂ ਰਲਾ ਲਾਂਗੇ। ਪਹਿਲਾਂ ਆਪਾਂ ਸੁੱਕੇ 'ਚ ਰਲਾ ਦਿੰਦੇ ਹਾਂ, ਫਿਰ ਪਾਣੀ ਪਾਵਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਲਓ, ਬੇਸਣ ਆਪਾਂ ਭਿਉਂ ਲਿਆ ਕੁਛ ਤੇ ਫੇਰ ਵੇਖਾਂਗੇ, ਪਤਲਾ ਕਰਨਾ ਹੋਇਆ ਤਾਂ ਹੋਰ ਕਰਾਂਗੇ। ਤੇ ਪਹਿਲਾਂ ਗੰਢੇ ਤੇ ਪਾਲਕ ਪਾਵਾਂਗੇ। ਆਪਾਂ ਪਾਲਕ ਤੇ ਗੰਢੇ ਵੀ ਰਲਾ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਪਕੌੜੇ ਕੱਢਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਵਿੱਚ ਪਕੌੜੇ ਪਾਵਾਂਗੇ। ਥੋੜ੍ਹੇ ਥੋੜ੍ਹੇ ਕਰਕੇ ਪਾਵਾਂਗੇ।
ਜੇ ਚੰਗੀ ਤਰ੍ਹਾਂ ਰੜ ਗਏ, ਫਿਰ ਆਪਾਂ ਕੱਢਾਂਗੇ। ਲਓ, ਪਕੌੜੇ ਆਪਣੇ ਬਣ ਗਏ, ਵਧੀਆ ਰੜ ਗਏ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ, ਫਿਰ ਬਾਕੀ ਰਹਿੰਦੇ ਪਾਵਾਂਗੇ। ਗੰਢੇ ਪਾਲਕ ਥੋੜ੍ਹੇ ਜ਼ਿਆਦੇ ਆਪਣੇ ਜ਼ਿਆਦੇ ਪਾਏ ਹੈ, ਬੇਸਣ ਘੱਟ ਹੈ ਥੋੜ੍ਹਾ ਜਿਹਾ। ਪਕੌੜੇ ਆਪਣੇ ਸਾਰੇ ਬਣ ਗਏ, ਬਹੁਤ ਵਧੀਆ ਬਣ ਗਏ, ਵਾਧੂ ਬਣ ਗਏ। ਜਿਹਦਾ ਜਿਹਦਾ ਜੀ ਕਰਦਾ ਪਕੌੜੇ ਖਾਣ ਨੂੰ, ਉਹ ਆ ਜਾਓ, ਖਾ ਕੇ ਦੇਖੋ, ਬਹੁਤ ਕਰਾਰੇ ਬਣੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।